ਪਿਛਲੇ ਸਾਲ ਗੈਰ ਕਾਨੂੰਨੀ ਰਸਤੇ ਰਾਹੀਂ ਅਮਰੀਕਾ 'ਚ ਦਾਖਲ ਹੋਣ ਦੀ ਕੋਸ਼ਿਸ਼ ਕਰਦੇ ਹੋਏ ਹਰ ਰੋਜ਼ 65 ਭਾਰਤੀਆਂ ਨੂੰ ਫੜਿਆ ਗਿਆ। ਜਨਵਰੀ ਤੋਂ ਦਸੰਬਰ 2025 ਤੱਕ ਦੇ ਅੰਕੜਿਆਂ ਅਨੁਸਾਰ ਅਮਰੀਕੀ ਕਸਟਮ ਵਿਭਾਗ ਨੇ ਕੁੱਲ 23,830 ਭਾਰਤੀਆਂ ਨੂੰ ਫੜਿਆ। ਵਿਭਾਗ ਦੇ ਅਨੁਸਾਰ ਭਾਰਤੀ ਐਂਟਰੀਆਂ ਦੀ ਗਿਣਤੀ ਘਟੀ ਹੈ, ਪਰ ਪੂਰੀ ਤਰ੍ਹਾਂ ਰੁਕੀ ਨਹੀਂ। ਸਾਬਕਾ ਰਾਸ਼ਟਰਪਤੀ ਜੋ ਬਿਡੇਨ ਦੇ ਕਾਰਜਕਾਲ ਦੌਰਾਨ 2024 'ਚ ਕੁੱਲ 85,119 ਭਾਰਤੀਆਂ ਨੂੰ ਗ੍ਰਿਫਤਾਰ ਕੀਤਾ ਗਿਆ। ਅਧਿਕਾਰੀਆਂ ਨੇ ਕਿਹਾ ਕਿ ਇਸ ਵਾਰ ਇੱਕ ਨਵਾਂ ਰੁਝਾਨ ਸਾਹਮਣੇ ਆਇਆ। ਅਮਰੀਕਾ 'ਚ ਦਾਖਲ ਹੋਣ ਵਾਲੇ ਫੜੇ ਗਏ ਸਾਰੇ ਭਾਰਤੀ ਇਕੱਲੇ ਆਏ ਸਨ। ਕੋਈ ਵੀ ਭਾਰਤੀ ਆਪਣੇ ਪਰਿਵਾਰ ਨਾਲ ਨਹੀਂ ਫੜਿਆ ਗਿਆ। 2024 'ਚ ਫੜੇ ਗਏ ਲਗਭਗ 20,000 ਭਾਰਤੀ ਆਪਣੇ ਭਰਾਵਾਂ, ਪਤਨੀਆਂ ਜਾਂ ਬੱਚਿਆਂ ਨਾਲ ਗੈਰ ਕਾਨੂੰਨੀ ਤੌਰ ਉੱਤੇ ਅਮਰੀਕਾ 'ਚ ਦਾਖਲ ਹੋ ਰਹੇ ਸਨ। ਕੈਨੇਡਾ ਤੇ ਮੈਕਸੀਕੋ ਸਰਹੱਦਾਂ ਦੀ ਬਜਾਏ ਹੁਣ ਤੁਰਕੀ, ਦੁਬਈ ਰਸਤੇ ਰਾਹੀਂ ਅਮਰੀਕਾ 'ਚ ਗੈਰ ਕਾਨੂੰਨੀ ਪ੍ਰਵੇਸ਼ ਦੇ ਮਾਮਲੇ ਸਾਹਮਣੇ ਆ ਰਹੇ ਨੇ। ਤੁਹਾਨੂੰ ਦੱਸ ਦਈਏ ਕਿ 2025 'ਚ ਕੈਨੇਡੀਅਨ ਸਰਹੱਦ ਉੱਤੇ 6968 ਭਾਰਤੀਆਂ ਨੂੰ ਫੜਿਆ ਗਿਆ ਸੀ, ਜਦੋਂ ਕਿ ਮੈਕਸੀਕਨ ਸਰਹੱਦ ਉੱਤੇ 1543 ਭਾਰਤੀਆਂ ਨੂੰ ਫੜਿਆ ਗਿਆ। ਅਮਰੀਕਾ ਦੇ ਹੋਰ ਸ਼ਹਿਰਾਂ 'ਚ ਫੜੇ ਗਏ ਭਾਰਤੀਆਂ ਦੀ ਸਭ ਤੋਂ ਵੱਧ ਗਿਣਤੀ 15,319 ਰਹੀ ਹੈ। ਸੂਤਰਾਂ ਅਨੁਸਾਰ ਤੁਰਕੀ, ਦੁਬਈ ਰੂਟ ਰਾਹੀਂ ਉਡਾਨਾਂ ਅਮਰੀਕਾ 'ਚ ਸਿੱਧੇ ਪ੍ਰਵੇਸ਼ ਦੀ ਆਗਿਆ ਦਿੰਦੀਆਂ ਨੇ। ਜ਼ਿਆਦਾਤਰ ਮਾਮਲੇ ਛੁੱਟੀਆਂ ਦੇ ਵੀਜ਼ੇ ਉੱਤੇ ਅਮਰੀਕਾ 'ਚ ਦਾਖਲ ਹੁੰਦੇ ਨੇ ਤੇ ਫਿਰ ਆਪਣੀ ਠਹਿਰਾਅ ਦੀ ਮਿਆਦ ਤੋਂ ਵੱਧ ਸਮਾਂ ਉੱਥੇ ਬਿਤਾਉਂਦੇ ਨੇ। 2025 'ਚ ਅਮਰੀਕਾ ਤੋਂ ਕੁੱਲ 3254 ਭਾਰਤੀਆਂ ਨੂੰ ਦੇਸ਼ ਨਿਕਾਲਾ ਦਿੱਤਾ ਗਿਆ। ਇਹ 2009 ਤੋਂ ਬਾਅਦ ਸਭ ਤੋਂ ਵੱਧ ਸੰਖਿਆ ਹੈ। ਇਹਨਾਂ 16 ਸਾਲਾਂ 'ਚ 18,882 ਨੂੰ ਦੇਸ਼ ਨਿਕਾਲਾ ਦਿੱਤਾ ਗਿਆ ਸੀ। ਤੁਹਾਨੂੰ ਦੱਸ ਦਈਏ ਕਿ ਅਮਰੀਕਾ ਦੀ ਡੋਂਕੀ ਲਗਾਉਣ ਲਈ ਤਿੰਨ ਰਸਤਿਆਂ ਦੀ ਵਰਤੋਂ ਕੀਤੀ ਜਾਂਦੀ ਹੈ। ਸਭ ਤੋਂ ਪਹਿਲਾ ਰਸਤਾ ਬਿਲਕੁਲ ਘਾਤਕ ਹੈ, ਜਿੱਥੇ -40 ਡਿਗਰੀ ਠੰਡ 'ਚ ਡੋਂਕੀ ਕੈਨੇਡਾ ਤੋਂ ਅਮਰੀਕਾ ਲਗਾਈ ਜਾਂਦੀ ਹੈ ਤੇ ਪਹਿਲਾਂ ਡੋਂਕੀ ਮਾਰਨ ਵਾਲੇ ਵਿਅਕਤੀ ਨੂੰ ਕੈਨੇਡਾ ਲਈ ਟੂਰਿਸਟ ਵੀਜ਼ੇ ਲਈ ਅਰਜ਼ੀ ਦੇਣ ਦੀ ਲੋੜ ਹੁੰਦੀ ਹੈ, ਜਿਸ ਨਾਲ ਉਹ ਭਾਰਤ ਤੋਂ ਆਸਾਨੀ ਨਾਲ ਯਾਤਰਾ ਕਰ ਸਕੇ। ਟੋਰਾਂਟੋ ਕੈਨੇਡਾ ਪਹੁੰਚਣ ਉੱਤੇ ਡੋਂਕੀ ਨੂੰ ਆਪਣੇ ਏਜੰਟ ਦੇ ਫੋਨ ਦੀ ਉਡੀਕ ਕਰਦੇ ਹੋਏ ਕਈ ਦਿਨਾਂ ਤੱਕ ਇੱਕ ਹੋਟਲ ਵਿੱਚ ਰਹਿਣਾ ਪੈਂਦਾ ਹੈ। ਏਜੰਟ ਡੋਂਕੀ ਮਾਰਨ ਵਾਲੇ ਨੂੰ ਟੋਰਾਂਟੋ ਤੋਂ 2100 ਕਿਲੋਮੀਟਰ ਦੂਰ ਮੈਨੀਟੋਬਾ ਸੂਬੇ ਤੱਕ ਲੈ ਜਾਂਦੀ ਹੈ, ਜਿੱਥੇ ਠੰਡ ਇੰਨੀ ਤੇਜ਼ ਹੁੰਦੀ ਹੈ ਕਿ ਉਹਨਾਂ ਦੀਆਂ ਪਲਕਾਂ ਉੱਤੇ ਪਾਣੀ ਵੀ ਜੰਮ ਜਾਂਦਾ ਹੈ। ਫਿਰ ਉਸ ਨੂੰ ਮੈਨੀਟੋਬਾ ਤੋਂ 1834 ਕਿਲੋਮੀਟਰ ਦੀ ਦੂਰੀ ਉੱਤੇ ਕੈਨੇਡਾ ਅਮਰੀਕਾ ਸਰਹੱਦ ਉੱਤੇ ਸਥਿਤ ਐਮਰਸਨ ਪਿੰਡ ਤੱਕ ਲਿਜਾਇਆ ਜਾਂਦਾ ਹੈ। ਉੱਥੋਂ ਡੋਂਕੀ ਮਾਰਨ ਵਾਲਾ ਵਿਅਕਤੀ ਅਮਰੀਕਾ ਪਹੁੰਚਣ ਲਈ 40 ਡਿਗਰੀ ਠੰਡ ਚੋਂ ਲੰਘਦਾ ਹੈ। ਉਹ ਰਸਤਾ ਗੋਡਿਆਂ ਤੱਕ ਬਰਫ਼ ਨਾਲ ਢਕਿਆ ਹੁੰਦਾ ਹੈ ਤੇ ਕੋਈ ਵੀ ਇਨਸਾਨ ਉੱਥੇ ਨਜ਼ਰ ਨਹੀਂ ਆਉਂਦਾ। ਇਹਨਾਂ ਸਾਰੀਆਂ ਮੁਸ਼ਕਲਾਂ ਨੂੰ ਲੰਘਣ ਤੋਂ ਬਾਅਦ ਉਹ ਸਰਹੱਦ ਉੱਤੇ ਪਹੁੰਚ ਜਾਂਦਾ ਹੈ। ਫਿਰ ਆਉਂਦਾ ਹੈ ਦੂਸਰਾ ਤਰੀਕਾ, ਜੋ ਕਿ ਸੰਘਣੇ ਜੰਗਲਾਂ ਤੇ ਮਾਰੂਥਲਾਂ 'ਚ ਹੋ ਕੇ ਨਿਕਲਦਾ ਹੈ। ਇਸ ਭਾਰਤ ਤੋਂ ਸਭ ਤੋਂ ਆਮ ਡੋਂਕੀ ਰੂਟ ਹੈ, ਜੋ ਦੱਖਣੀ ਅਮਰੀਕਾ ਰਾਹੀਂ ਅਮਰੀਕਾ ਜਾਂਦਾ ਹੈ। ਪਰ ਇਸ ਰਸਤੇ 'ਚ ਸੰਘਣੇ ਜੰਗਲਾਂ, ਪਹਾੜਾਂ, ਨਦੀਆਂ ਤੇ ਮਾਰੂਥਲਾਂ ਨੂੰ ਪਾਰ ਕਰਨਾ ਸ਼ਾਮਲ ਹੈ। ਉੱਥੇ ਹੀ ਤੁਹਾਨੂੰ ਦੱਸ ਦਈਏ ਕਿ 5 ਫਰਵਰੀ 2025 ਨੂੰ ਭਾਰਤ ਵਾਪਸ ਆਏ ਇੱਕ ਗੈਰ ਕਾਨੂੰਨੀ ਪ੍ਰਵਾਸੀ ਹਰਜਿੰਦਰ ਸਿੰਘ ਨੇ ਦੱਸਿਆ ਸੀ ਕਿ ਉਹ 2020 'ਚ ਉਹਨਾਂ ਦੇ ਸਮੂਹ ਦੇ 10 ਦਿਨਾਂ ਵਿੱਚ ਪਨਾਮਾ ਦੇ ਜੰਗਲ ਨੂੰ ਪਾਰ ਕੀਤਾ ਸੀ। 5 ਦਿਨਾਂ ਤੱਕ ਉਹਨਾਂ ਨੂੰ ਖਾਣ ਪੀਣ ਲਈ ਕੁਝ ਨਹੀਂ ਦਿੱਤਾ ਤੇ ਇਸ ਸਮੇਂ ਦੌਰਾਨ ਉਹਨਾਂ ਨੂੰ ਰਸਤੇ 'ਚ ਲਗਭਗ 40 ਲਾਸ਼ਾਂ ਮਿਲੀਆਂ, ਜਿਨ੍ਹਾਂ 'ਚ ਜ਼ਿਆਦਾਤਰ ਪਿੰਜਰ 'ਚ ਬਦਲ ਗਈਆਂ ਸਨ। ਇਸ ਦੇ ਨਾਲ ਹੀ ਜੇਕਰ ਕੋਈ ਡੋਂਕੀ ਮਾਰਨ ਵਾਲਾ ਪਨਾਮਾ ਦੇ ਜੰਗਲਾਂ 'ਚ ਨਹੀਂ ਜਾਣਾ ਚਾਹੁੰਦਾ ਤਾਂ ਉਸ ਨੂੰ ਕੋਲੰਬੀਆ ਤੋਂ 150 ਕਿਲੋਮੀਟਰ ਦੂਰ ਇੱਕ ਨਦੀ ਪਾਰ ਕਰਨੀ ਪੈਂਦੀ ਹੈ। ਉੱਥੋਂ ਉਹਨਾਂ ਵਿਅਕਤੀਆਂ ਨੂੰ ਇੱਕ ਕਿਸ਼ਤੀ ਮੱਧ ਅਮਰੀਕੀ ਦੇਸ਼ ਨਿਕਾਰਾਗੁਆ ਲੈ ਜਾਂਦੀ ਹੈ। ਕਿਸ਼ਤੀ ਦੀ ਸਵਾਰੀ ਤੋਂ ਬਾਅਦ ਤੁਸੀਂ ਮੈਕਸੀਕੋ ਜਾਣ ਵਾਲੀ ਇੱਕ ਹੋਰ ਕਿਸ਼ਤੀ 'ਚ ਸ਼ਿਫਟ ਹੋ ਜਾਂਦੇ ਹੋ। ਸਰਹੱਦੀ ਪੁਲਿਸ ਇਸ ਨਦੀ 'ਚ ਗਸ਼ਤ ਕਰਦੀ ਰਹਿੰਦੀ ਹੈ ਤੇ ਖਤਰਨਾਕ ਜਾਨਵਰ ਵੀ ਇਸ ਦੇ ਵਿੱਚ ਮੌਜੂਦ ਹੁੰਦੇ ਨੇ। ਫਿਰ ਉਹ ਸਭ ਗੁਆਟੇਮਾਲਾ ਪਹੁੰਚਦਾ ਹੈ, ਜੋ ਕਿ ਮਨੁੱਖੀ ਤਸਕਰੀ ਲਈ ਇੱਕ ਪ੍ਰਮੁੱਖ ਤਾਲਮੇਲ ਕੇਂਦਰ ਹੈ। ਇੱਥੇ ਡੋਂਕੀ ਮਾਰਨ ਵਾਲੇ ਨੂੰ ਅਮਰੀਕੀ ਸਰਹੱਦ ਵੱਲ ਵਧਦੇ ਹੋਏ ਇੱਕ ਹੋਰ ਏਜੰਟ ਦੇ ਹਵਾਲੇ ਕਰ ਦਿੱਤਾ ਜਾਂਦਾ ਹੈ। ਹੁਣ ਇੱਥੇ ਇੱਕ ਸਵਾਲ ਪੈਦਾ ਹੁੰਦਾ ਹੈ ਕਿ ਇੰਨੀਆਂ ਮੁਸ਼ਕਲਾਂ ਦਾ ਸਾਹਮਣਾ ਆਖਿਰਕਾਰ ਇੱਕ ਭਾਰਤੀ ਅਮਰੀਕਾ ਜਾਣ ਲਈ ਕਿਉਂ ਉਠਾਉਂਦਾ ਹੈ? ਭਾਰਤੀ ਅਕਸਰ ਵਿਦੇਸ਼ਾਂ 'ਚ ਬਿਹਤਰ ਮੌਕੇ ਭਾਲਦੇ ਨੇ, ਪਰ ਬਹੁਤ ਸਾਰੇ ਸਿੱਖਿਆ ਦੀ ਘਾਟ ਜਾਂ ਹੋਰ ਕਾਰਨਾਂ ਕਰਕੇ ਕਾਨੂੰਨੀ ਤੌਰ ਉੱਤੇ ਅਜਿਹਾ ਕਰਨ 'ਚ ਅਸਮਰੱਥ ਹੁੰਦੇ ਨੇ। ਬਹੁਤ ਸਾਰੇ ਏਜੰਟ ਭਾਰਤੀਆਂ ਨੂੰ ਅਮੀਰ ਬਣਨ ਤੇ ਅਮਰੀਕਾ 'ਚ ਸਫਲਤਾ ਦਾ ਵਾਅਦਾ ਕਰਨ ਦੇ ਝੂਠੇ ਸੁਪਨੇ ਦਿਖਾ ਕੇ ਲੁਭਾਉਂਦੇ ਨੇ। ਕਈ ਵਾਰ ਇਦਾਂ ਵੀ ਹੁੰਦਾ ਹੈ ਕਿ ਸੰਯੁਕਤ ਰਾਜ ਅਮਰੀਕਾ 'ਚ ਦਾਖਲ ਹੋਣ ਤੋਂ ਬਾਅਦ ਡੋਂਕੀ ਮਾਰਨ ਵਾਲੇ ਜਾਣਬੁੱਝ ਕੇ ਆਪਣੇ ਆਪ ਨੂੰ ਪੁਲਿਸ ਦੇ ਹਵਾਲੇ ਕਰ ਦਿੰਦੇ ਨੇ। ਫਿਰ ਉਸ ਨੂੰ ਇਮੀਗ੍ਰੇਸ਼ਨ ਕੈਂਪ 'ਚ ਕੈਦ ਕਰ ਲਿਆ ਜਾਂਦਾ ਹੈ। ਫਿਰ ਉਹਨਾਂ ਦੀ ਜੇਲ੍ਹ ਤੋਂ ਰਿਹਾਈ ਯਕੀਨੀ ਬਣਾਉਣ ਲਈ ਇੱਕ ਵਕੀਲ ਰੱਖਿਆ ਜਾਂਦਾ ਹੈ। ਏਜੰਟ ਜਾਂ ਡੋਂਕੀ ਮਾਰਨ ਵਾਲੇ ਦਾ ਕੋਈ ਰਿਸ਼ਤੇਦਾਰ ਸਾਰਾ ਖਰਚਾ ਚੁੱਕਦਾ ਹੈ। ਵਕੀਲ ਆਪਣੀਆਂ ਦਲੀਲਾਂ ਰਾਹੀਂ ਅਦਾਲਤ ਨੂੰ ਉਸ ਵਿਅਕਤੀ ਨੂੰ ਸੰਯੁਕਤ ਰਾਜ ਅਮਰੀਕਾ 'ਚ ਰਹਿਣ ਦੀ ਆਗਿਆ ਦੇਣ ਲਈ ਰਾਜ਼ੀ ਕਰਦਾ ਹੈ। ਫਿਰ ਉਹ ਜੇਲ੍ਹ ਤੋਂ ਰਿਹਾ ਕਰ ਦਿੱਤਾ ਜਾਂਦਾ ਹੈ, ਜਿਸ ਤੋਂ ਬਾਅਦ ਉਸ ਨੂੰ ਅਮਰੀਕਾ ਉੱਤੇ ਬੋਝ ਬਣਨ ਤੋਂ ਰੋਕਣ ਲਈ ਉਸ ਨੂੰ ਕਮਾਉਣ ਤੇ ਰਹਿਣ ਦੀ ਇਜਾਜ਼ਤ ਦਿੱਤੀ ਜਾਂਦੀ ਹੈ। ਇਹ ਇਜਾਜ਼ਤ ਵਧਾਈ ਵੀ ਜਾਂਦੀ ਹੈ। 8-10 ਸਾਲਾਂ ਬਾਅਦ ਉਸ ਨੂੰ ਗ੍ਰੀਨ ਕਾਰਡ ਮਿਲਦਾ ਹੈ, ਭਾਵ ਉਹ ਹੁਣ ਅਮਰੀਕਾ 'ਚ ਸਥਾਈ ਤੌਰ ਤੇ ਰਹਿ ਸਕਦਾ ਹੈ ਤੇ ਕੰਮ ਕਰਨ ਦਾ ਅਧਿਕਾਰ ਰੱਖਦਾ ਹੈ। 10-15 ਸਾਲਾਂ ਬਾਅਦ ਉਸ ਨੂੰ ਅਮਰੀਕੀ ਨਾਗਰਿਕਤਾ ਵੀ ਮਿਲ ਜਾਂਦੀ ਹੈ। ਜਿਵੇਂ ਭਾਰਤ 'ਚ ਗੈਰ ਕਾਨੂੰਨੀ ਕਲੋਨੀਆਂ ਨੂੰ ਕਾਨੂੰਨੀ ਮਾਨਤਾ ਦੇਣ ਲਈ ਹਰ 5 ਤੋਂ 7 ਸਾਲਾਂ ਬਾਅਦ ਇੱਕ ਯੋਜਨਾ ਸ਼ੁਰੂ ਕੀਤੀ ਜਾਂਦੀ ਹੈ, ਉਸੇ ਤਰ੍ਹਾਂ ਸੰਯੁਕਤ ਰਾਜ ਅਮਰੀਕਾ 'ਚ ਗੈਰ ਕਾਨੂੰਨੀ ਪ੍ਰਵਾਸੀਆਂ ਨੂੰ ਨਾਗਰਿਕਤਾ ਦੇਣ ਲਈ ਇੱਕ ਯੋਜਨਾ ਸ਼ੁਰੂ ਕੀਤੀ ਜਾਂਦੀ ਹੈ। ਇੱਕ ਨਿਸ਼ਚਿਤ ਫੀਸ ਅਦਾ ਕਰਨ ਤੋਂ ਬਾਅਦ ਇੱਕ ਵਿਅਕਤੀ ਅਮਰੀਕੀ ਨਾਗਰਿਕ ਬਣ ਜਾਂਦਾ ਹੈ ਤੇ ਸ਼ਾਇਦ ਇੰਨੇ ਸਾਲਾਂ ਦੀ ਮਿਹਨਤ ਤੇ ਤਸ਼ੱਦਦ ਉਸਦੇ ਇਸ ਸੁਪਨੇ ਨੂੰ ਪੂਰਾ ਕਰ ਦਿੰਦੀ ਹੈ।